ਇੱਥੇ ਅੰਨ੍ਹੀ ਪੀਂਹਦੀ ਹੈ ਤੇ ਕੁੱਤੇ ਚੱਟਦੇ ਨੇ, ਤੇ ਇਸ ਦੀ ਇੱਕ ਬਹੁਤ ਵੱਡੀ ਉਦਾਹਰਨ ਪੰਜਾਬ ਤੋਂ ਆਈ ਹੈ। ਸੁਣ ਕੇ ਤੁਹਾਨੂੰ ਯਕੀਨ ਨਹੀਂ ਹੋਣਾ, ਇੱਕ ਮਰ ਚੁੱਕੇ ਵਿਅਕਤੀ ਨੂੰ ਮਰਨ ਤੋਂ 4 ਸਾਲ ਬਾਅਦ ਪੁਲਿਸ ਨੇ ਗਿਰਫਤਾਰ ਕੀਤਾ ਹੈ ਔਰ ਉਹ ਵਿਅਕਤੀ ਮਰਿਆ ਉਦੋਂ ਸੀ ਜਦੋਂ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੋਈ ਸੀ। ਤੇ ਇਹ ਸਾਰੀ ਕਹਾਣੀ ਕਿਵੇਂ ਵਾਪਰੀ? ਉਹ ਵਿਅਕਤੀ ਜਿਹਨੂੰ ਕਿ ਉਮਰ ਕੈਦ ਦੀ ਸਜ਼ਾ ਹੋਈ ਸੀ, ਉਹ ਮਰਿਆ ਕਿਵੇਂ? ਫਿਰ ਹੁਣ ਉਹ ਫੜਿਆ ਕਿਵੇਂ ਗਿਆ? ਤੇ ਹੁਣ ਉਹਦੀ ਕਹਾਣੀ ਹੋ ਕੀ ਰਹੀ ਹੈ? ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਇਹਦੇ ਬਾਰੇ ਲਿਖਿਓ ਕਿ ਸਾਡੇ ਸਿਸਟਮ 'ਚ ਇਹ ਚੱਲੀ ਕੀ ਜਾਂਦਾ ਹੈ। ਤੇ ਬੇਨਤੀ, ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ। ਕਹਾਣੀ ਹੈ ਜੀ, ਇੱਕ ਹਿਮਾਂਸ਼ੂ ਨਾਂ ਦਾ ਵਿਅਕਤੀ ਜਿਹੜਾ ਜਲੰਧਰ ਦੇ ਵਿੱਚ ਰਹਿੰਦਾ ਸੀ, 4 ਸਾਲ ਪਹਿਲਾਂ ਜਦੋਂ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੋਈ ਸੀ, ਉਮਰ ਕੈਦ ਦੀ ਸਜ਼ਾ ਵੀ ਬੜੇ ਘਟੀਆ ਕੇਸ ਦੇ ਵਿੱਚ ਹੋਈ ਸੀ। ਇੱਕ ਲੜਕੀ ਦੇ ਨਾਲ, ਨਾਬਾਲਗ ਲੜਕੀ ਦੇ ਨਾਲ ਗਲਤ ਕੰਮ ਕਰਨ ਕਰਕੇ ਉਹਦੇ ਉੱਪਰ ਪੋਕਸੋ ਐਕਟ ਲੱਗਾ ਸੀ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। ਤੇ ਫਿਰ ਉਹ ਕਾਗਜ਼ਾਂ ਦੇ ਵਿੱਚ ਮਰ ਗਿਆ, ਡੈਥ ਸਰਟੀਫਿਕੇਟ ਜੇਲ੍ਹ ਦੇ ਵਿੱਚ ਜਮ੍ਹਾਂ ਹੋ ਗਿਆ। ਤੇ ਫਿਰ ਉਹ ਹੁਣ ਅਚਾਨਕ ਪੁਲਿਸ ਨੇ ਜਿੰਦਾ ਫੜ ਲਿਆ। ਕਹਾਣੀ ਕਿਵੇਂ ਹੋਈ? ਹੋਇਆ ਇੰਜ, ਹਿਮਾਂਸ਼ੂ ਜਿਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਉਹ ਜੇਲ੍ਹ ਤੋਂ ਪੈਰੋਲ ਤੇ ਛੁੱਟੀ ਤੇ ਬਾਹਰ ਆਇਆ ਤੇ ਬਾਹਰ ਆਇਆ ਜਦੋਂ ਤੇ ਸਕੀਮ ਬਣਾਈ ਕਿਸੇ ਬੰਦੇ ਨਾਲ ਰਲ ਕੇ ਵੀ ਯਾਰ, ਮੌਤ ਦਾ ਆਪਾਂ ਨਕਲੀ ਜਾਅਲੀ ਸਰਟੀਫਿਕੇਟ ਬਣਾ ਲਈਏ। ਕਿਸੇ ਵਿਅਕਤੀ ਦੇ ਨਾਲ ਮਿਲ ਮਿਲਾ ਕੇ ਤੇ ਮੌਤ ਦਾ ਜਾਅਲੀ ਸਰਟੀਫਿਕੇਟ ਤਿਆਰ ਕਰਵਾ ਲਿਆ ਗਿਆ। ਜਿਵੇਂ ਕਿ ਇੱਥੇ ਕਹਿੰਦੇ ਨੇ ਵੀ ਇੱਥੇ ਸਾਰਾ ਕੁਝ ਹੋ ਜਾਂਦਾ, ਬਸ ਤੁਹਾਡੇ ਕੋਲ ਆਹ ਚਾਹੀਦਾ ਹੈ। ਇੱਦਾਂ ਜਾਅਲੀ ਸਰਟੀਫਿਕੇਟ ਤਿਆਰ ਕਰਵਾ ਲਿਆ ਤੇ ਫਿਰ ਹਿਮਾਂਸ਼ੂ ਨੇ ਆਪਣੀ ਭੈਣ ਨੂੰ ਉਹ ਸਰਟੀਫਿਕੇਟ ਦੇ ਕੇ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਉਹਦੀ ਭੈਣ ਨੇ ਉਹ ਮਰੇ ਹੋਏ ਦਾ ਜਿਹੜਾ ਡੈਥ ਸਰਟੀਫਿਕੇਟ ਸੀ, ਮੌਤ ਸਰਟੀਫਿਕੇਟ, ਉਹ ਜੇਲ੍ਹ 'ਚ ਜਾ ਕੇ ਜਮ੍ਹਾਂ ਕਰਾ ਦਿੱਤਾ ਤੇ ਜੇਲ੍ਹ ਵਾਲਿਆਂ ਨੇ ਮੰਨ ਲਿਆ ਵੀ ਹਾਂ ਬਈ ਹਾਂ, ਉਹ ਹਿਮਾਂਸ਼ੂ ਜਿਹੜਾ ਉਮਰ ਕੈਦੀ ਸੀ ਸਾਡੇ ਕੋਲ, ਉਹਦੀ ਤਾਂ ਹੋ ਗਈ ਮੌਤ। ਪੂਰੀ ਕਹਾਣੀ ਸੁਣਿਓ ਫਿਰ, ਇੱਥੇ ਚੱਲੀ ਕੀ ਜਾਂਦਾ। ਅੱਛਾ ਜੀ, ਉਹਨਾਂ ਨੇ ਫਾਈਲ ਬੰਦ ਕਰਤੀ। ਉਸ ਤੋਂ ਬਾਅਦ ਹਿਮਾਂਸ਼ੂ ਸਾਹਿਬ ਨੇ ਕੀ ਕੀਤਾ? ਹਿਮਾਂਸ਼ੂ ਆਪਦੀ ਭੂਆ ਕੋਲ ਪਾਸੇ ਜਾ ਕੇ ਰਹਿਣ ਲੱਗ ਪਿਆ।
ਪਹਿਲਾਂ ਉਹ ਮੋਨਾ ਸੀ ਤੇ ਦਾੜ੍ਹੀ ਨਹੀਂ ਸੀ ਰੱਖਦਾ, ਬਾਅਦ ਚ ਦਾੜ੍ਹੀ ਦੂੜ੍ਹੀ ਰੱਖ ਲਈ, ਥੋੜ੍ਹਾ ਹੁਲੀਆ ਬਦਲ ਲਿਆ, ਨਾਂ ਨਕਲੀ ਕਰ ਲਿਆ। ਫੜਿਆ ਕਿਵੇਂ ਗਿਆ? ਜਿਹੜੇ ਆਹ ਫਿੰਗਰਪ੍ਰਿੰਟ ਨਹੀਂ, ਜਿਹੜੇ ਆਪਾਂ ਆਧਾਰ ਕਾਰਡ ਬਣਾਉਣ ਵੇਲੇ ਲਵਾਉਣੇ ਆ, ਇਹਨਾਂ ਕਾਰਨ ਪੁਸ਼ਟੀ ਹੋਈ ਤੇ ਉਹ ਫੜਿਆ ਗਿਆ। ਕਿਸੇ ਕੰਮ ਦੇ ਲਈ ਜਦੋਂ ਉਹ ਆਹ ਜਿਹੜੇ ਫਿੰਗਰਪ੍ਰਿੰਟ ਲਾਏ ਤਾਂ ਹਿਮਾਂਸ਼ੂ ਸਾਹਿਬ ਦੀ ਪੁਸ਼ਟੀ ਹੋ ਗਈ ਵੀ ਇਹ ਤਾਂ ਉਹੀ ਹੈ ਜਿਹੜਾ ਜੇਲ੍ਹ ਚੋਂ ਭੱਜਾ ਸੀ, ਜਿਹੜਾ ਮਰਿਆ ਹੋਇਆ ਸੀ। ਜਦੋਂ ਉਹ ਇਸ ਤਰ੍ਹਾਂ ਰਹਿ ਰਿਹਾ ਸੀ ਤਾਂ ਫਿਰ ਕਈ ਵਾਰੀ ਬੰਦਾ ਫੁਕਰੀ ਮਾਰ ਬਹਿੰਦਾ, ਇਸੇ ਤਰ੍ਹਾਂ ਮਾਰ ਮੂਰ ਬੈਠਾ, ਦੱਸ ਬੈਠਾ, ਤੇ ਫਿਰ ਕਈਆਂ ਦੀ ਲਾਗ ਡਾਟ ਵੀ ਹੁੰਦੀ ਆ। ਤੇ ਗੱਲ ਪੁਲਿਸ ਕੋਲ ਪਹੁੰਚ ਗਈ ਵੀ ਭਾਈ, ਜਿਹੜਾ ਬੰਦਾ ਜੇਲ੍ਹ ਦੇ ਵਿੱਚ ਮਰੇ ਦਾ ਸਰਟੀਫਿਕੇਟ ਦੇ ਕੇ 4 ਸਾਲ ਤੋਂ ਮਰਿਆ ਹੋਇਆ, ਉਹ ਤਾਂ ਆਪਦੀ ਭੂਆ ਕੋਲ ਰਹਿੰਦਾ ਆ, ਉਹਦਾ ਨਾਂ। ਪੁਲਿਸ ਨੇ ਜਾ ਕੇ ਗਿਰਫਤਾਰ ਕਰ ਲਿਆ। ਗਿਰਫਤਾਰ ਕਰਕੇ ਜਦੋਂ ਹਿਮਾਂਸ਼ੂ ਦੇ ਫਿੰਗਰਪ੍ਰਿੰਟ ਆ ਜਿਹੜੇ ਉਂਗਲਾਂ ਵਾਲੇ ਲਾਏ, ਤਾਂ ਫਿਰ ਉਹਦਾ ਨਾਂ ਮਸ਼ੀਨ 'ਚ ਬੋਲ ਪਿਆ ਵੀ ਇਹ ਤਾਂ ਹਿਮਾਂਸ਼ੂ ਹੈ, ਉਹੀ ਹਿਮਾਂਸ਼ੂ ਜਿਹਨੇ ਘਟੀਆ ਕਰਤੂਤ ਕੀਤੀ ਸੀ, ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀ, ਜੇਲ੍ਹ ਦੇ ਵਿੱਚ ਸੀ ਤੇ ਭੱਜਾ ਹੋਇਆ ਸੀ। ਤੇ ਫਿਰ ਪੁਲਿਸ ਨੇ ਉਹਨੂੰ ਗਿਰਫਤਾਰ ਕੀਤਾ। ਹੁਣ ਪੁਲਿਸ ਉਹਦਾ ਰਿਮਾਂਡ ਲੈ ਕੇ ਇਹ ਲੱਭਣ, ਇਹ ਖੰਗਾਲਣ ਦੇ ਵਿੱਚ ਲੱਗੀ ਹੈ ਵੀ ਉਹਨੇ ਉਹ ਜਿਹੜਾ ਜਾਅਲੀ ਸਰਟੀਫਿਕੇਟ ਬਣਾਇਆ ਸੀ ਮੌਤ ਦਾ, ਉਹ ਕਿਵੇਂ ਬਣਾਇਆ ਸੀ, ਕਿਹਨੇ ਬਣਵਾ ਕੇ ਦਿੱਤਾ ਸੀ, ਕਿਹਦੇ ਨਾਲ ਰਲ ਕੇ ਬਣਾਇਆ ਸੀ, ਕਿਹੜੇ ਸੇਵਾ ਕੇਂਦਰ ਵਾਲਿਆਂ ਨੇ ਉਹਦੀ ਇਸ ਕੰਮ 'ਚ ਮਦਦ ਕੀਤੀ ਸੀ। ਇਹ ਸਾਰੇ ਕੁਝ ਦੇ ਲਈ ਪੁਲਿਸ ਜਿਹੜੀ ਆ ਉਹ ਖੰਗਾਲ ਰਹੀ ਹੈ ਸਾਰਾ ਕੁਝ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਪਰ ਤੁਸੀਂ ਇਹ ਕਹਾਣੀ ਨੂੰ ਗੌਰ ਨਾਲ ਸਮਝੋ। ਇਹਦਾ ਮਤਲਬ ਜਿਵੇਂ ਕੁਝ ਲੋਕ ਕਹਿ ਦਿੰਦੇ ਨੇ ਵੀ ਇੱਥੇ ਵੀ ਸਾਰਾ ਕੁਝ ਹੋ ਜਾਂਦਾ, ਤੁਹਾਡੇ ਕੋਲ ਆਹ ਚਾਹੀਦਾ ਹੈ, ਤਾਂ ਫਿਰ ਅਗਲੇ ਸਾਰਾ ਕੁਝ ਕਰਵਾ ਲੈਂਦੇ ਨੇ। ਪਰ ਹੈਰਾਨਗੀ ਦੀ ਗੱਲ, ਅੰਨ੍ਹੀ ਪੀਂਹਦੀ ਤੇ ਕੁੱਤੇ ਚੱਟਦੇ ਨੇ। ਜਿਹੜੇ ਜੇਲ੍ਹ ਅਧਿਕਾਰੀਆਂ ਨੂੰ ਉਹ ਸਰਟੀਫਿਕੇਟ ਜਮ੍ਹਾਂ ਕਰਵਾਇਆ ਗਿਆ ਸੀ, ਉਹਨਾਂ ਵੀ ਪਿਓ ਦੇ ਪੁੱਤਾਂ ਨੇ ਚੈੱਕ ਹੀ ਨਹੀਂ ਕੀਤਾ ਵੀ ਇਹ ਨਕਲੀ ਆ ਕਿ ਅਸਲੀ ਆ, ਜਾਅਲੀ ਆ ਕਿ ਕੀ ਆ। ਚੁੱਪ ਕਰਕੇ ਰੱਖ ਕੇ ਫਾਈਲ 'ਚ ਤੇ ਫਾਈਲ ਕਲੋਜ਼ ਕਰਤੀ, ਬੰਦ ਕਰਤੀ। ਐਦਾਂ ਦੀਆਂ ਬੜੀਆਂ ਜਿਹੜੀਆਂ ਨਵੀਆਂ-ਨਵੀਆਂ ਚੀਜ਼ਾਂ ਸਾਡੇ ਸਿਸਟਮ 'ਚ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਹ ਬੜੀ ਅਜੀਬ ਸੀ। ਤੁਸੀਂ ਵੀ ਇਹਦੇ ਬਾਰੇ ਆਪਣਾ ਵਿਚਾਰ ਲਿਖਿਓ ਵੀ ਇਹ ਸਾਰਾ ਕੁਝ ਇੱਥੇ ਚੱਲੀ ਕਿਵੇਂ ਜਾਂਦਾ। ਦੂਜੀ ਵੱਡੀ ਖਬਰ ਦੇ ਵਿੱਚ ਸੀਬੀਆਈ ਵੱਲੋਂ ਗਿਰਫਤਾਰ ਕੀਤੇ ਡੀਆਈਜੀ ਭੁੱਲਰ ਦੇ ਮਾਮਲੇ 'ਚ ਬਹੁਤ ਨਵੀਂ ਤੇ ਵੱਡੀ ਗੱਲ ਆ ਰਹੀ ਹੈ। ਅੱਜ ਦੇ ਅਖਬਾਰਾਂ ਦੀ ਵੱਡੀ ਸੁਰਖੀ ਹੈ ਕਿ ਜਿਹੜਾ ਦਲਾਲ ਕ੍ਰਿਸ਼ਨੂ ਸੀਬੀਆਈ ਨੇ ਗਿਰਫਤਾਰ ਕੀਤਾ ਹੋਇਆ, ਉਹਦੇ ਸੰਪਰਕ ਦੇ ਵਿੱਚ ਇਕੱਲਾ ਡੀਆਈਜੀ ਭੁੱਲਰ ਨਹੀਂ ਸੀ, 2 ਦਰਜਨ ਦੇ ਕਰੀਬ ਵੱਡੇ ਪੁਲਿਸ ਅਫਸਰ ਸੀ ਕ੍ਰਿਸ਼ਨੂ ਦੇ ਸੰਪਰਕ ਦੇ ਵਿੱਚ, ਜਿਨ੍ਹਾਂ ਦੇ ਨਾਲ ਉਹ ਤਾਲਮੇਲ 'ਚ ਰਹਿੰਦਾ ਸੀ। ਤੇ ਹੁਣ ਸੀਬੀਆਈ ਜਿਹੜੀ ਹੈ, ਉਹ ਉਹਨਾਂ 2 ਦਰਜਨ ਜਿਹੜੇ ਆਈਪੀਐਸ, ਆਈਏਐਸ ਤੇ ਦੂਸਰੇ ਅਫਸਰ ਜਿਨ੍ਹਾਂ ਦੇ ਸੰਪਰਕ 'ਚ ਕ੍ਰਿਸ਼ਨੂ ਸੀ, ਉਹਨਾਂ ਬਾਰੇ ਵੀ ਖੰਗਾਲ ਰਹੀ ਹੈ ਸਾਰਾ ਕੁਝ। ਕ੍ਰਿਸ਼ਨੂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਆਖਰ ਕ੍ਰਿਸ਼ਨੂ ਦੀ ਤਾਰ ਕਿਹਦੇ ਨਾਲ, ਕਿਵੇਂ ਤੇ ਕਿੰਨੀ ਜੁੜੀ ਸੀ। ਤੁਸੀਂ ਦੇਖੋ ਯਾਰ, ਇਹ ਕੀ ਸਿਸਟਮ ਬਣ ਗਿਆ। ਰਿਸ਼ਵਤ ਲੈਣ ਦੇ ਲਈ ਵੀ ਇੱਥੇ ਸੀਬੀਆਈ ਕਹਿੰਦੀ ਦਲਾਲ ਰੱਖੇ ਜਾਂਦੇ ਨੇ। ਸਿੱਧੀ ਰਿਸ਼ਵਤ ਲੈਣ ਦੀ ਜਿਹੜੀ ਹੈ ਰਿਸਕ ਨਾ ਲਿਆ ਜਾਵੇ, ਟੇਢੇ ਤਰੀਕੇ ਨਾਲ ਰਿਸ਼ਵਤ ਲਈ ਜਾਵੇ, ਉਹ ਸਾਰੇ ਕੁਝ ਦੇ ਲਈ ਦਲਾਲ ਰੱਖੇ। ਔਰ ਫੜਿਆ ਤਾਂ ਕ੍ਰਿਸ਼ਨੂ ਇਕੱਲੇ ਡੀਆਈਜੀ ਭੁੱਲਰ ਦੇ ਮਾਮਲੇ 'ਚ ਸੀ, ਔਰ ਹੁਣ 2 ਦਰਜਨ ਦੇ ਕਰੀਬ ਹੋਰ ਵੱਡੇ ਅਫਸਰ ਨੇ ਜਿਨ੍ਹਾਂ ਦੇ ਸਾਹ ਸੁੱਕੇ ਪਏ ਨੇ। ਡੀਆਈਜੀ ਭੁੱਲਰ ਦੇ ਉੱਪਰ ਪਹਿਲਾਂ ਚਾਰ ਪਰਚੇ ਹੋ ਚੁੱਕੇ ਨੇ ਤੇ ਹੁਣ ਵਿਜੀਲੈਂਸ ਨੇ ਪੰਜਵਾਂ ਪਰਚਾ ਡੀਆਈਜੀ ਭੁੱਲਰ ਤੇ ਕਰ ਦਿੱਤਾ ਹੋਇਆ, ਤੇ ਉਸ ਤੋਂ ਬਾਅਦ ਹੁਣ ਇਹ ਕਹਾਣੀ ਅੱਗੇ ਤੁਰ ਰਹੀ ਹੈ। ਤੇ ਜੇਕਰ ਸੀਬੀਆਈ ਨੇ ਇਸ ਮਾਮਲੇ ਨੂੰ ਸੀਰੀਅਸ ਮੰਨ ਕੇ ਇਹਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ, ਪੜਤਾਲ ਕੀਤੀ, ਤਾਂ ਸੱਚ ਬੜੇ ਹੈਰਾਨੀਜਨਕ ਸਾਹਮਣੇ ਆ ਸਕਦੇ ਨੇ। ਇੱਕ ਅਨਾਰ 100 ਬਿਮਾਰ ਵਾਲਾ ਮਾਮਲਾ ਸਾਹਮਣੇ ਆ ਸਕਦਾ, ਕਿਉਂਕਿ ਇੱਕ ਕ੍ਰਿਸ਼ਨੂ ਸੀ ਤੇ ਜਿਹੜੇ ਜਿਹੜੇ, ਹੋ ਸਕਦਾ ਹੈ, ਜਿਹੜੇ ਜਿਹੜੇ ਅਫਸਰਾਂ ਨੂੰ ਮਾਲ ਕਮਾਉਣ ਦੀ ਇੱਛਾ ਸੀ, ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਵੀ ਭਾਈ ਕ੍ਰਿਸ਼ਨੂ ਵਾਹਵਾ ਰੋਲ ਅਦਾ ਕਰ ਦਿੰਦਾ, ਕ੍ਰਿਸ਼ਨੂ ਰਾਹੀਂ ਕਮਾ ਲਓ। ਤੇ ਹੋ ਸਕਦਾ ਹੈ ਇਸ ਕਰਕੇ ਫਿਰ ਕ੍ਰਿਸ਼ਨੂ ਨੂੰ ਕਈ ਸਾਰੇ ਜਿਹੜੇ ਨੇ ਉਹਦੇ ਨਾਲ ਯਾਰੀ ਪਾ ਕੇ ਵਰਤਦੇ ਰਹੇ ਹੋਣ। ਹੁਣ ਅੱਗੇ ਜਿਹੜੀ ਜਾਣਕਾਰੀ ਆ, ਉਹ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਏਗੀ। ਪਰ ਇੱਕ ਗੱਲ ਇੱਥੇ ਮੈਂ ਸਾਫ਼ ਬੋਲ ਦਿਆਂ, ਜਿੰਨਾ ਵੀ ਪੈਸਾ ਭ੍ਰਿਸ਼ਟਾਚਾਰ ਦਾ ਇਕੱਠਾ ਕੀਤਾ ਜਾਂਦਾ ਹੈ, ਇਹ ਆਮ ਲੋਕਾਂ ਦਾ ਲਹੂ ਹੈ, ਇਹ ਆਮ ਲੋਕਾਂ ਦੀ ਮਿਹਨਤ ਦੀ ਕਮਾਈ ਲੁੱਟੀ ਜਾਂਦੀ ਹੈ। ਔਰ ਲੁੱਟਦਾ ਕੌਣ ਹੈ? ਜਿਨ੍ਹਾਂ ਨੂੰ ਇਨਸਾਫ ਕਰਨ ਦੀ, ਜਿਨ੍ਹਾਂ ਤੋਂ ਇਨਸਾਫ ਲੈਣ ਦੀ ਉਮੀਦ ਹੁੰਦੀ ਹੈ, ਉਹੀ ਲੁੱਟਦੇ ਨੇ। ਤੇ ਫਿਰ ਕਿਉਂ ਨਾ ਕਿਹਾ ਜਾਵੇ ਵੀ ਇੱਥੇ ਅੰਨ੍ਹੀ ਪੀਂਹਦੀ ਹੈ ਤੇ ਕੁੱਤੇ ਚੱਟਦੇ ਨੇ, ਤੇ ਇੱਥੇ ਵਾੜ ਹੀ ਖੇਤ ਨੂੰ ਖਾ ਰਹੀ ਹੈ। ਹੁਣ ਇੱਕ ਤੀਜੀ ਖਬਰ, ਪਿਛਲੇ ਦਿਨੀਂ ਜਗਰਾਉਂ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤੇਜਪਾਲ ਸਿੰਘ ਦਾ। ਉਸ ਮਾਮਲੇ 'ਚ ਅੱਜ ਦੋ ਵਿਅਕਤੀਆਂ ਨੂੰ ਪੁਲਿਸ ਨੇ ਗਿਰਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇੱਕ ਵਿਅਕਤੀ ਹਾਣੀ ਰੋਮੀ ਔਰ ਦੂਸਰਾ ਗਗਨ। ਇਹ ਦੋਨਾਂ ਨੂੰ ਪੁਲਿਸ ਨੇ ਗਿਰਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਹਨਾਂ ਦੋਨਾਂ ਦਾ ਨਾਮ ਸਭ ਤੋਂ ਮੁੱਖ ਰੂਪ ਦੇ ਵਿੱਚ ਉਸ ਕੇਸ 'ਚ ਸਾਹਮਣੇ ਆ ਰਿਹਾ ਸੀਗਾ। ਤੇ ਹੈਰਾਨਗੀ ਦੀ ਗੱਲ ਤਾਂ ਇਹ ਆ ਪਿਆਰਿਓ ਵੀ ਪੰਜਾਬ 'ਚ ਮਾਹੌਲ ਬਣ ਕਿੱਦਾਂ ਦਾ ਗਿਆ, ਸਰਕਾਰਾਂ ਦੇ ਦਾਅਵੇ ਕੀ ਨੇ ਤੇ ਮਾਹੌਲ ਕੀ ਹੈ, ਇਹਦੇ ਬਾਰੇ ਹੁਣ ਤੁਸੀਂ ਆਪੇ ਸੋਚ ਲਿਓ ਤੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।